ਅਸਲਾਮ ਅਲੈਕੁਮ ਐਂਡ ਸਤਿ ਸ੍ਰੀ ਅਕਾਲ।
ਅਸਲਾਮ ਅਲੈਕੁਮ ਐਂਡ ਸਤਿ ਸ੍ਰੀ ਅਕਾਲ।
ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ, ਭੈਣ ਭਰਾਵਾਂ ਦਾ? ਉਮੀਦ ਕਰਨੀ ਆ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ।
ਕਲਾ ਵਿੱਚ ਰੱਖੇ।
ਤੇ ਅੱਜ ਦੀ ਜਿਹੜੀ ਵੀਡੀਓ ਹੈ ਨਾ, ਸਾਡੇ ਇੱਕ ਬਹੁਤ ਹੀ ਪਿਆਰੇ ਜਿਹੇ ਵੀਰ ਜੀ ਨੇ, ਉਹਨਾਂ ਨੇ ਸੈਂਡ ਕੀਤੀ ਹੈ ਕਿ ਜੀ ਤੁਸੀਂ ਬੀਬੀ ਦਿਲ Kuldeep Kaur Khalsa ਵਾਲਿਆਂ ਦੀ ਜਿਹੜੀ ਕਥਾ ਹੈ ਨਾ, ਇਹ ਸੁਣੋ।
ਬਿਲਕੁਲ Deep Kaur ਖਾਲਸਾ ਵਾਲਿਆਂ ਦੀ
ਬਹੁਤ ਵਧੀਆ ਬਿਆਨ ਕਰਦੇ ਨੇ, ਬਹੁਤ ਵਧੀਆ ਕਥਾਵਾਂ ਇਹਨਾਂ ਦੀਆਂ ਹੁੰਦੀਆਂ ਨੇ। ਤੇ ਜਿਵੇਂ ਤੁਹਾਨੂੰ ਪਤਾ ਹੈ ਕਿ ਸ਼ਹੀਦੀ ਮਹੀਨਾ ਜਾਂਦਾ, ਸ਼ਹੀਦੀ ਹਫ਼ਤਾ ਜਾਂਦਾ, ਤੇ ਇਹਦੇ ਵਿੱਚ ਜਿੰਨਾ ਜ਼ਿਆਦਾ ਤੋਂ ਜ਼ਿਆਦਾ ਅਸੀਂ ਗਿਆਨ ਦੀਆਂ ਗੱਲਾਂ ਹਾਸਲ ਕਰ ਸਕੀਏ, ਹੋਰ ਸਾਨੂੰ ਕੀ ਚਾਹੀਦਾ।
ਕੀ ਚਾਹੀਦਾ?
ਤੇ ਚਲੋ ਪਹਿਲੇ ਇਹਨਾਂ ਦੀ ਕਥਾ ਸੁਣਦੇ ਹਾਂ, ਉਸ ਤੋਂ ਬਾਅਦ ਇਹਦੇ ਤੇ ਗੱਲਬਾਤ ਕਰਨੀ ਆ।
ਉਸ ਤੋਂ ਬਾਅਦ ਇਹਦੇ ਤੇ ਗੱਲਬਾਤ ਕਰਾਂਗੇ।
ਤੇ ਐ ਲਓ ਫੜੋ ਅੱਜ ਦੀ ਵੀਡੀਓ।
ਸੱਚੀ ਗੱਲ ਹੈ ਭਾਗਾਂ ਵਾਲਿਓ, ਕਹਿੰਦੇ ਇੱਕ ਮਾਂ ਨਾ ਜਿਹਦੇ ਘਰ ਬੱਚੇ ਨੇ ਜਨਮ ਲਿਆ, ਮਾਂ ਨੇ ਬੱਚੇ ਨੂੰ ਤਿਆਰ ਕਰਕੇ ਸਕੂਲ ਭੇਜਣਾ। ਬੜਾ ਸੋਹਣਾ ਜੀਵਨ ਚੱਲ ਰਿਹਾ ਸੀ ਤੇ ਇੱਕ ਦਿਨ ਕੀ ਹੋਇਆ ਪੇ ਬੱਚਾ ਸਕੂਲ ਦੇ ਵਿੱਚ ਆਪਣੇ ਹਾਣੀਆਂ ਨਾਲ ਖੇਡਦਾ ਖੇਡਦਾ ਐਸਾ ਨੁਕਸਾਨ ਕਰ ਬੈਠਾ। ਬੜੇ ਡਾਕਟਰਾਂ ਨੂੰ ਮਾਂ ਨੇ ਦਿਖਾਇਆ ਵੀ ਕਿਵੇਂ ਨਾ ਕਿਵੇਂ ਕਰਕੇ ਮੇਰਾ ਬੱਚਾ ਠੀਕ ਹੋ ਜਾਵੇ, ਕਿਵੇਂ ਨਾ ਕਿਵੇਂ ਕਰਕੇ। ਕਹਿੰਦੀ ਮੈਂ ਆਪਣਾ ਘਰ ਬਾਰ ਸਾਰਾ ਕੁਝ ਲਾ ਦੇਵਾਂਗੀ, ਮੈਂ ਆਪਣੇ ਆਪ ਨੂੰ ਵੇਚ ਕੇ ਲਾ ਦੇਵਾਂਗੀ, ਪਰ ਮੇਰਾ ਬੱਚਾ ਠੀਕ ਹੋਣਾ ਚਾਹੀਦਾ ਹੈ। ਕਹਿੰਦੇ ਡਾਕਟਰਾਂ ਨੇ ਕਿਹਾ ਜੇ ਬੱਚੇ ਨੂੰ ਠੀਕ ਕਰਨਾ ਹੈ ਤੇ ਇਹਦੇ ਵਾਸਤੇ ਜਿਹੜਾ ਬੱਚੇ ਦਾ ਨੁਕਸਾਨ ਹੋਇਆ ਹੈ ਉਹਦੀ ਭਰਪਾਈ ਕਰਨੀ ਪੈਣੀ ਹੈ। ਤੇ ਮਾਂ ਕਹਿੰਦੀ ਹੈ ਕੋਈ ਗੱਲ ਨਹੀਂ, ਜਿਹੜਾ ਬੱਚੇ ਦਾ ਨੁਕਸਾਨ ਹੋਇਆ ਹੈ ਤੁਸੀਂ ਉਹ ਚੀਜ਼ ਮੇਰੇ ਤੋਂ ਲੈ ਲਵੋ, ਮੇਰੇ ਬੱਚੇ ਨੂੰ ਦੇ ਦਵੋ, ਪਰ ਮੈਨੂੰ ਮੇਰਾ ਬੱਚਾ ਇਹ ਦੁਨੀਆ ਤੇ ਸੋਹਣਾ ਤੇ ਠੀਕ ਠਾਕ ਦਿਸਣਾ ਚਾਹੀਦਾ ਹੈ। ਕਹਿੰਦੇ ਹੋਇਆ ਕੀ, ਉਹ ਬੱਚੇ ਦੀ ਜਦੋਂ ਖੇਡਦਾ ਸੀ ਆਪਣੇ ਹਾਣੀਆਂ ਦੇ ਨਾਲ ਤੇ ਇੱਕ ਅੱਖ ਚਲੀ ਗਈ ਸੀ, ਇੱਕ ਡੇਲਾ ਬਾਹਰ ਆ ਗਿਆ। ਮਾਂ ਡਾਕਟਰ ਨੂੰ ਕਹਿੰਦੀ ਹੈ ਤੂੰ ਮੇਰਾ ਮੇਰੀ ਅੱਖ ਲੈ ਲਾ, ਮੇਰੇ ਬੱਚੇ ਤੇ ਲਾ ਦੇ। ਕਹਿੰਦੀ ਕੋਈ ਗੱਲ ਨਹੀਂ, ਮੈਂ ਇਦਾਂ ਜ਼ਿੰਦਗੀ ਕੱਢ ਲਵਾਂਗੀ। ਕਹਿੰਦੇ ਚਲੋ, ਉਹ ਬੱਚਾ ਜਿਹੜਾ ਆਪਣੀ ਮਾਂ ਨੂੰ ਬਹੁਤ ਪਿਆਰ ਕਰਦਾ ਸੀ, ਛੋਟਾ ਸੀ, ਵੱਡਾ ਹੋਇਆ। ਜਦੋਂ ਮਾਂ ਨੇ ਸਕੂਲ ਜਾਣਾ ਤੇ ਹਾਣੀਆਂ ਨੇ ਆਲੇ ਦੁਆਲੇ ਦੇ ਬੱਚਿਆਂ ਨੇ ਕਹਿਣਾ ਦੇਖ ਤੇਰੀ ਮਾਂ ਕਿੱਦਾਂ ਦੀ ਹੈ, ਕਿੱਦਾਂ ਕਿੰਨੀ ਬਦਸੂਰਤ ਹੈ ਤੇਰੀ ਮਾਂ, ਸਾਡੀਆਂ ਮਾਵਾਂ ਦੇਖ ਕਿੰਨੀਆਂ ਸੋਹਣੀਆਂ ਨੇ। ਕਹਿੰਦੇ ਬੱਚੇ ਦੇ ਮਨ ਦੇ ਅੰਦਰ ਆਉਣਾ ਵੀ ਕਾਸ਼ ਕਿਤੇ ਮੇਰੀ ਮਾਂ ਵੀ ਇੰਨੀ ਸੋਹਣੀ ਹੁੰਦੀ, ਦੂਜੇ ਬੱਚਿਆਂ ਦੀਆਂ ਮਾਵਾਂ ਨਾਲ ਦੀ ਹੁੰਦੀ। ਉਦੋਂ ਅਜੇ ਬੱਚੇ ਦੇ ਮਨ 'ਚ ਮਾਂ ਪ੍ਰਤੀ ਕੋਈ ਨਫ਼ਰਤ ਨਹੀਂ ਸੀ। ਗਵਾਂਢੀਆਂ ਤੋਂ ਜਦੋਂ ਇਹ ਬੋਲ ਸੁਣਨੇ ਵੀ ਤੇਰੀ ਮਾਂ ਕਾਣੀ ਐ, ਕਾਣੀ, ਇਹਦੀ ਇੱਕ ਅੱਖ ਨਹੀਂ ਹੈਗੀ, ਬੱਚੇ ਦੇ ਮਨ 'ਚ ਆਉਣਾ ਸ਼ੁਰੂ ਹੋ ਗਿਆ ਵੀ ਵਾਕਿਆ ਹੀ ਮੇਰੀ ਮਾਂ ਬਦਸੂਰਤ ਹੈ, ਜਿੱਥੇ ਮੈਂ ਹੋਵਾਂ ਉੱਥੇ ਮੇਰੀ ਮਾਂ ਨੂੰ ਨਹੀਂ ਆਉਣਾ ਚਾਹੀਦਾ, ਜਿੱਥੇ ਵੀ ਮੈਂ ਜਾਵਾਂ ਮੇਰੀ ਮਾਂ ਮੇਰੇ ਮਗਰ ਨਾ ਆਵੇ। ਆਪਣੀ ਮਾਂ ਨੂੰ ਕਹਿਣਾ ਸ਼ੁਰੂ ਕਰ ਦਿੱਤਾ, ਮਾਂ ਮੈਂ ਹੁਣ ਬੱਚਾ ਨਹੀਂ ਰਿਹਾ, ਮੈਂ ਆਪਣੀ ਸੰਭਾਲ ਆਪ ਕਰ ਸਕਦਾ ਹਾਂ, ਪਰ ਮਾਂ ਤੂੰ ਮੇਰੇ ਮਗਰ ਨਹੀਂ ਆਉਣਾ। ਪਰ ਭਾਗਾਂ ਵਾਲਿਓ, ਮਾਂ ਦਾ ਦਿਲ ਹੀ ਪੁੱਛਿਆ ਜਾਂਦਾ ਹੈ ਔਲਾਦ ਵਾਸਤੇ ਕਿ ਮਾਂ ਚੀਜ਼ ਕੀ ਹੈ ਆਪਣੀ ਔਲਾਦ ਵਾਸਤੇ। ਹੋਇਆ ਕੀ, ਬੱਚਾ ਵੱਡਾ ਹੋਇਆ, ਵਿਆਹ ਹੋਇਆ, ਆਪਣੀ ਨੌਕਰੀ ਤੇ ਲੱਗਾ। ਕਹਿੰਦੇ ਜਦੋਂ ਨੌਕਰੀ ਤੇ ਜਾਂਦਾ ਸੀ, ਇੱਕ ਦਿਨ ਕੀ ਹੋਇਆ ਵੀ ਬੱਚੇ ਦਾ ਨਾ ਆਪਣੇ ਪੁੱਤ ਦਾ ਟਿਫਨ ਰਹਿ ਗਿਆ ਤੇ ਮਾਂ ਨੂੰ ਬੁਰਕੀ ਨਾ ਲੰਘੇ। ਮਾਂ ਸੋਚਦੀ ਹੈ ਕਿਵੇਂ ਨਾ ਕਿਵੇਂ ਕਰਕੇ ਮੈਂ ਆਪਣੇ ਬੱਚੇ ਨੂੰ ਟਿਫਨ ਫੜਾ ਆਵਾਂ। ਪਰ ਵਾਰ-ਵਾਰ ਮਾਂ ਦੇ ਕੰਨਾਂ 'ਚ ਆਪਣੇ ਬੱਚੇ ਦੇ ਉਹ ਬੋਲ ਵੀ ਰੜਕ ਰਿਹਾ ਸੀ। ਬੱਚੇ ਨੇ ਕਿਹਾ ਸੀ, ਮਾਂ ਮੇਰੇ ਮਗਰ ਨਾ ਆਈ, ਮੈਂ ਸਿਆਣਾ ਹੋ ਰਿਹਾ, ਮੈਂ ਸਿਆਣਾ ਹੋ ਗਿਆ ਹਾਂ, ਮੈਂ ਆਪਣੀ ਸੰਭਾਲ ਆਪ ਕਰ ਸਕਦਾ ਹਾਂ। ਪਰ ਭਾਗਾਂ ਵਾਲੇ ਉਹ ਮਾਂ ਸੀ, ਬੁਰਕੀ ਨਹੀਂ ਲੰਘੀ। ਕਹਿੰਦੀ ਕੀ ਹੋਇਆ ਜੇ ਬੱਚੇ ਨੇ ਕਹਿ ਦਿੱਤਾ ਹੈ। ਆਪਣੀ ਰੋਟੀ ਉੱਥੇ ਛੱਡ ਕੇ ਕਹਿੰਦੇ ਆਪਣੇ ਬੱਚੇ ਦਾ ਟਿਫਨ ਤਿਆਰ ਕਰਕੇ ਤੇ ਉਹਦੇ ਆਫਿਸ 'ਚ ਲੈ ਕੇ ਗਈ ਹੈ ਤੇ ਜਾ ਕੇ ਗੇਟ ਕੀਪਰ ਨੂੰ ਆਪਣੇ ਬੱਚੇ ਦਾ ਨਾਮ ਲਿਆ ਵੀ ਉਹਨੂੰ ਆਵਾਜ਼ ਦਿਓ, ਮੈਂ ਰੋਟੀ ਦੇਣ ਵਾਸਤੇ ਆਈ ਹਾਂ। ਕਹਿੰਦੇ ਜਦੋਂ ਉਹਨੇ ਆਵਾਜ਼ ਦਿੱਤੀ, ਉਹ ਆਪਣੀ ਜਦੋਂ ਮਾਂ ਨੂੰ ਵੇਖਦਾ ਹੈ ਤੇ ਗੁੱਸੇ ਦੇ ਵਿੱਚ ਬੜਾ ਲੋਹਾ ਲਾਖਾ ਹੋ ਜਾਂਦਾ। ਕਹਿੰਦਾ, ਮਾਂ ਤੂੰ ਇੱਥੇ ਕੀ ਲੈਣ ਆਈ? ਮੇਰੇ ਹਾਣੀਆਂ ਦੇ ਵਿੱਚ, ਮੇਰੇ ਦੋਸਤਾਂ ਦੇ ਵਿੱਚ ਮਜ਼ਾਕ ਦਾ ਪਾਤਰ ਬਣ ਜਾਵੇਂਗੀ ਤੂੰ ਕਿ ਇਹ ਕਿੱਦਾਂ ਦੀ ਮਾਂ ਹੈ, ਬਦਸੂਰਤ ਹੈ। ਕਹਿੰਦੇ ਹੋਇਆ ਕੀ, ਜਦੋਂ ਦੋਸਤਾਂ ਨੇ ਪੁੱਛਿਆ ਨਾ ਕਿ ਇਹ ਕੌਣ ਸੀ, ਕਹਿੰਦਾ ਵੀ ਸਾਡੀ ਕੰਮ ਵਾਲੀ ਸੀ, ਇਹ ਮਾਂ ਨਹੀਂ ਸੀ, ਇਹ ਕੰਮ ਵਾਲੀ ਸੀ। ਚਲੋ ਮਾਂ ਨੇ ਟਿਫਨ ਫੜਾਇਆ, ਆਪਣੇ ਘਰ ਆ ਗਈ। ਪਰ ਗਾਹੇ ਬਗਾਹੇ ਕਿਤੇ ਨਾ ਕਿਤੇ ਮਾਂ ਫਿਕਰ ਕਰਦੀ ਫੇਰ ਉੱਥੇ ਪਹੁੰਚ ਜਾਂਦੀ ਜਿੱਥੇ ਕਿਤੇ ਉਹਦਾ ਬੱਚਾ ਕਿਸੇ ਮੁਸੀਬਤ ਦੇ ਵਿੱਚ ਹੁੰਦਾ। ਬੱਚੇ ਨੂੰ ਬਹੁਤ ਕੁਝ ਸੁਣਨਾ ਪੈਂਦਾ ਆਲਿਓਂ ਦੁਆਲਿਓਂ। ਦੁਖੀ ਹੋ ਕੇ ਇੱਕ ਦਿਨ ਉਹਦੇ ਬੱਚੇ ਨੇ ਫੈਸਲਾ ਕੀਤਾ ਵੀ ਮੈਂ ਆਪਣੀ ਮਾਂ ਨੂੰ ਐਸੀ ਜਗ੍ਹਾ ਤੇ ਛੱਡ ਆਉਣਾ ਹੈ ਜਿੱਥੇ ਮੇਰੀ ਮਾਂ ਦਾ ਮੁੜ ਮੈਨੂੰ ਪਰਛਾਵਾਂ ਹੀ ਨਾ ਪਵੇ। ਮਾਵਾਂ ਵਾਲਿਓ, ਮਾਂ ਚੀਜ਼ ਕੀ ਹੈ, ਕਿਤੇ ਕਦਰ ਤੇ ਕਰਕੇ ਵੇਖਿਓ। ਬੱਚੇ ਨੇ ਸਮਾਨ ਤਿਆਰ ਕੀਤਾ ਹੈ ਤੇ ਮਾਂ ਨੂੰ ਬਿਰਧ ਆਸ਼ਰਮ ਦੇ ਵਿੱਚ ਛੱਡ ਆਇਆ ਹੈ ਕਿ ਮਾਂ ਤੂੰ ਘਰ ਨਹੀਂ ਰਹਿਣਾ, ਮੇਰੇ ਦੋਸਤ ਮਿੱਤਰ ਆਉਂਦੇ ਨੇ, ਮੈਨੂੰ ਵਾਰ-ਵਾਰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਕਹਿੰਦੇ ਮਾਂ ਨੇ ਮਾਂ ਨੂੰ ਜਦੋਂ ਬਿਰਧ ਆਸ਼ਰਮ ਛੱਡ ਆਇਆ, ਦੋ ਤਿੰਨ ਸਾਲ ਮਾਂ ਦੇ ਕੋਲ ਨਾ ਗਿਆ, ਵਿਰਾਗ ਦੇ ਵਿੱਚ ਮਾਂ ਦੀ ਮੌਤ ਹੋ ਗਈ। ਇੱਕ ਦਿਨ ਬੱਚੇ ਦੇ ਮਨ 'ਚ ਖਿਆਲ ਆਇਆ, ਕਹਿੰਦਾ ਵੀ ਮੈਂ ਮਾਂ ਨੂੰ ਜਿਹੜੇ ਬਿਰਧ ਆਸ਼ਰਮ ਛੱਡ ਕੇ ਆਇਆ, ਕਿਉਂ ਨਾ ਹੋਵੇ ਉਹਦੀ ਖਬਰ ਸਾਰੀ ਜਾ ਕੇ ਲੈ ਆਵਾਂ। ਕਹਿੰਦੇ ਜਦੋਂ ਉਹਦੀ ਖਬਰ ਲੈਣ ਵਾਸਤੇ ਗਿਆ ਨਾ, ਤੇ ਬਿਰਧ ਆਸ਼ਰਮ ਵਾਲਿਆਂ ਨੇ ਕਿਹਾ ਵੀ ਤੇਰੀ ਮਾਂ ਇਸ ਦੁਨੀਆ ਤੇ ਨਹੀਂ ਰਹੀ, ਪਰ ਤੇਰੀ ਮਾਂ ਨੇ ਤੈਨੂੰ ਬਹੁਤ ਯਾਦ ਕੀਤਾ, ਕਿਤੇ ਜਾਂਦੀ ਵਾਰ ਮੇਰਾ ਬੱਚਾ ਮੇਰੇ ਗਲੇ ਨਾ ਲੱਗ ਜਾਵੇ, ਮੈਂ ਘੁੱਟ ਕੇ ਛਾਤੀ ਨਾਲ ਲਾਉਣਾ ਚਾਹੁੰਦੀ ਸੀ ਤੇਰੀ ਮਾਂ ਤੈਨੂੰ। ਬੜਾ ਵਿਲਕੀ, ਬੜਾ ਰੋਈ, ਪਰ ਤੇਰਾ ਕੋਈ ਐਡਰੈਸ ਨਹੀਂ ਸੀ, ਤੇਰਾ ਕੋਈ ਪਤਾ ਨਹੀਂ ਸੀ, ਅਸੀਂ ਤੈਨੂੰ ਦੱਸ ਨਹੀਂ ਪਾਏ ਤੇਰੀ ਮਾਂ ਜਿਉਂਦੇ ਜੀ ਆਪਣੀ ਮਾਂ ਨੂੰ ਆ ਕੇ ਮਿਲ ਜਾ। ਜਦੋਂ ਬੱਚੇ ਨੂੰ ਇਸ ਗੱਲ ਦਾ ਪਤਾ ਲੱਗਾ ਤੇ ਉਹ ਪਰੇਸ਼ਾਨ ਥੋੜਾ ਜਿਹਾ ਹੋਇਆ, ਰੋਇਆ ਕਿ ਮੈਂ ਤਾਂ ਜਾਂਦੀ ਵਾਰ ਆਪਣੇ ਨਾ ਆਪਣੀ ਮਾਂ ਦੀ ਸੇਵਾ ਕਰ ਪਾਇਆ, ਨਾ ਆਪਣੀ ਮਾਂ ਦੀਆਂ ਅੰਤਮ ਕਿਰਿਆਵਾਂ ਕਰ ਪਾਇਆ ਹੈ। ਤੇ ਕਹਿੰਦੇ ਉਹਨਾਂ ਬਿਰਧ ਆਸ਼ਰਮ ਵਾਲਿਆਂ ਨੇ ਨਾ ਇੱਕ ਝੋਲਾ, ਇੱਕ ਗੰਠੜੀ ਜੀ ਉਹਦੇ ਬੱਚੇ ਨੂੰ ਫੜਾ ਦਿੱਤੀ ਵੀ ਤੇਰੀ ਮਾਂ ਇਹ ਗੱਲ ਕਹਿ ਕੇ ਗਈ ਸੀ, ਜਦੋਂ ਕਿਤੇ ਭੁੱਲਿਆ ਭੁਲਾਇਆ ਮੇਰਾ ਬੱਚਾ ਇੱਥੇ ਆਵੇ ਤੇ ਆ ਗੰਠੜੀ ਮੇਰੇ ਬੱਚੇ ਨੂੰ ਜ਼ਰੂਰ ਦੇ ਦਿਓ ਤੇ ਮੇਰੇ ਬੱਚੇ ਨੂੰ ਆਖਿਓ ਵੀ ਇਹਨੂੰ ਖੋਲ ਕੇ ਜ਼ਰੂਰ ਵੇਖੇ। ਕਹਿੰਦੇ ਗਲ ਦੇ ਨਾਲ ਲਾ ਕੇ ਗੰਠੜੀ ਰੋਂਦਾ ਕਰਲਾਉਂਦਾ ਘਰੇ ਪਹੁੰਚਿਆ। ਘਰੇ ਜਾ ਕੇ ਜਦੋਂ ਗੰਠੜੀ ਖੋਲੀ ਤੇ ਉਹਦੇ ਵਿੱਚੋਂ ਇੱਕ ਚਿੱਠੀ ਨਿਕਲੀ ਹੈ, ਜਿਹਦੇ ਵਿੱਚ ਲਿਖਿਆ ਹੈ, ਪਿਆਰੇ ਬੱਚੇ, ਮੈਂ ਤੇਰੀ ਸੁੱਖ ਸਾਂਦ ਮੰਗਦੀ ਆਂ, ਰੱਬ ਤੇਰੀ ਲੰਮੀ ਉਮਰ ਕਰੇ, ਮੇਰੇ ਹਿੱਸੇ ਦੀਆਂ ਖੁਸ਼ੀਆਂ ਵੀ ਰੱਬ ਤੈਨੂੰ ਦੇ ਦੇਵੇ। ਮੇਰੀ ਜ਼ਿੰਦਗੀ ਦੇ ਅੰਦਰ ਜਿੰਨੇ ਕਸ਼ਟ ਸੀ ਮੈਂ ਭੋਗ ਕੇ ਇਸ ਦੁਨੀਆ ਤੋਂ ਚਲੇ ਜਾਵਾਂਗੀ। ਪਤਾ ਨਹੀਂ ਮੇਰੇ ਬੱਚੇ ਆਪਣਾ ਕਦੀ ਮਲਾਪ ਹੋਵੇ ਜਾਂ ਨਾ ਹੋਵੇ, ਪਤਾ ਨਹੀਂ ਤੇਰੇ ਹੱਥੋਂ ਮੇਰੀ ਅਰਥੀ ਨੂੰ ਅਗਨੀ ਵੀ ਨਸੀਬ ਹੋਣੀ ਹੈ ਕਿ ਨਹੀਂ ਹੋਣੀ। ਮੈਂ ਕਿੱਡੀ ਬਦਕਿਸਮਤ ਮਾਂ ਹੋਵਾਂਗੀ ਜਿਹਦਾ ਪੁੱਤ ਸ਼ਾਇਦ ਉਹਦੀ ਅਰਥੀ ਨੂੰ ਲਾਂਬੂ ਵੀ ਨਾ ਲਾ ਪਾਵੇ। ਬੱਚੇ, ਜਿਹੜੀ ਇੱਕ ਅੱਖ ਦੇ ਕਾਰਨ ਤੈਨੂੰ ਦੁਨੀਆ ਦੇ ਸਾਹਮਣੇ ਪਰੇਸ਼ਾਨ ਹੋਣਾ ਪੈਂਦਾ ਸੀ ਮੇਰੇ ਕਰਕੇ, ਕਿਉਂਕਿ ਮੈਂ ਖੂਬਸੂਰਤ ਨਹੀਂ ਸੀ, ਮੈਂ ਇਉਂ ਲੱਗਦਾ ਸੀ ਤੈਨੂੰ ਤੇ ਤੇਰੇ ਆਲੇ ਦੁਆਲੇ ਵਾਲਿਆਂ ਨੂੰ ਤੇਰੀ ਮਾਂ ਬਦਸੂਰਤ ਹੈ। ਬੱਚਿਆ, ਮੈਂ ਤੈਨੂੰ ਇੱਕ ਗੱਲ ਦੱਸਾਂ, ਜਦੋਂ ਤੂੰ ਬਹੁਤ ਛੋਟਾ ਸੀ ਨਾ, ਜਦੋਂ ਤੂੰ ਬਹੁਤ ਛੋਟਾ ਸੀ, ਸਕੂਲ ਦੇ ਵਿੱਚ ਖੇਡਦਿਆਂ ਖੇਡਦਿਆਂ ਤੇਰੀ ਇੱਕ ਅੱਖ ਨਿਕਲ ਗਈ ਸੀ। ਮੈਂ ਡਾਕਟਰਾਂ ਨੂੰ ਬੜਾ ਜ਼ੋਰ ਲਾਇਆ ਕਿ ਮੇਰੇ ਬੱਚੇ ਨੂੰ, ਬੱਚੇ ਦਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਲਾਜ ਕਰ ਦਿੱਤਾ ਜਾਵੇ। ਕਹਿੰਦੇ ਡਾਕਟਰ ਕਹਿੰਦੇ ਕੋਈ ਹੱਲ ਨਹੀਂ ਹੈ ਇਹਦਾ। ਕਹਿੰਦੀ ਫਿਰ ਮੈਂ ਡਾਕਟਰਾਂ ਨੂੰ ਕਿਹਾ ਮੇਰੀ ਇੱਕ ਅੱਖ ਲੈ ਲਵੋ, ਪਰ ਮੇਰਾ ਬੱਚਾ ਜਿਹੜਾ ਹੈ ਇਹ ਮੈਨੂੰ ਠੀਕ ਠਾਕ ਚਾਹੀਦਾ ਹੈ। ਮੇਰੀ ਜਿੰਨੀ ਲੰਘ ਗਈ ਹੈ ਲੰਘ ਗਈ ਹੈ, ਪਰ ਮੇਰਾ ਬੱਚਾ ਸਾਰੀ ਉਮਰ ਦੋ ਅੱਖਾਂ ਨਾਲ ਦੇਖਦਾ ਰਵੇ, ਇਹ ਦੁਨੀਆ ਦੇ ਵਿੱਚ ਨਿਗਾਹ ਨਾਲ ਨਿਗਾਹ ਮਿਲਾ ਕੇ ਚੱਲ ਸਕੇ, ਕਦਮਾਂ ਨਾਲ ਕਦਮ ਮਿਲਾ ਕੇ ਚੱਲ ਸਕੇ। ਕਹਿੰਦੀ ਬੱਚੇ, ਆ ਜਿਹੜੀ ਇੱਕ ਅੱਖ ਨਾਲ ਦੇਖ ਰਿਹਾ ਹੈ ਨਾ, ਇੱਕ ਅੱਖ ਤੇਰੀ ਹੈ ਤੇ ਇੱਕ ਅੱਖ ਮੇਰੀ ਹੈ। ਜਿੰਨਾ ਚਿਰ ਤੇਰੀ ਜ਼ਿੰਦਗੀ ਹੈ, ਇਸ ਮਾਂ ਨੂੰ ਇਸ ਅੱਖ ਦੇ ਵਿੱਚੋਂ ਮਹਿਸੂਸ ਕਰਦਾ ਰਹੀਂ। ਇਹ ਇੱਕ ਅੱਖ ਨਾਲ ਤੂੰ ਦੇਖ ਰਿਹਾ ਹੈ, ਇੱਕ ਅੱਖ ਨਾਲ ਤੇਰੀ ਮਾਂ ਦੇਖ ਰਹੀ। ਪੁੱਤਰਾ, ਮੈਂ ਮਰੀ ਨਹੀਂ ਹੈ, ਮੈਂ ਜਿਉਣੀ ਹੈ। ਇਸ ਕਰਕੇ ਜਿਉਣੀ ਹੈ ਕਿਉਂਕਿ ਮੇਰੀ ਇੱਕ ਅੱਖ ਤੇਰੇ ਕੋਲ ਹੈ। ਭਾਗਾਂ ਵਾਲਿਓ, ਬੱਚਾ ਜਿੰਨਾ ਮਰਜ਼ੀ ਨਲਾਇਕ ਕਿਉਂ ਨਾ ਹੋਵੇ, ਕਿਉਂ ਰੱਬ ਦੀ ਤੁਲਨਾ ਮਾਂ ਨਾਲ ਕੀਤੀ ਗਈ ਹੈ? ਸਾਡੀ ਬੜੀ ਵੱਡੀ ਨਲਾਇਕੀ ਹੈ, ਜਦੋਂ ਕੁਝ ਗਲਤ ਹੁੰਦਾ ਹੈ ਤੇ ਆਪਾਂ ਕਹਿੰਦੇ ਆ ਵੀ ਰੱਬ ਨੇ ਕਰ ਦਿੱਤਾ, ਤੇ ਜਦੋਂ ਕੁਝ ਸਹੀ ਹੁੰਦਾ ਹੈ ਤੇ ਬੰਦਾ ਕਹਿੰਦਾ ਮੈਂ ਕੀਤਾ ਹੈ। ਜਦੋਂ ਵੀ ਕੁਝ ਗਲਤ ਹੈ, ਐਕਸੀਡੈਂਟ ਹੋਇਆ, ਔਰ ਰੱਬ ਦੀ ਮਰਜ਼ੀ ਸੀ, ਇਦਾਂ ਹੀ ਮੌਤ ਹੋਣੀ ਹੋਵੇਗੀ। ਕੁਝ ਵੀ ਗਲਤ ਹੁੰਦਾ ਹੈ, ਰੱਬ ਨੇ ਕਰਾਇਆ। ਪਰ ਨਹੀਂ, ਰੱਬ ਦਾ ਬਿਰਦ ਬੜਾ ਵਿਸ਼ਾਲ ਹੈ। ਰੱਬ ਦਾ ਬਿਰਦ ਇਦਾਂ ਦਾ ਹੈ, ਭੂਲੇ ਮਾਰਗ ਜਿਹਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਮੇਰੇ ਭਾਗ ਵੱਡੇ ਨੇ, ਉਹ ਤੇ ਭੁੱਲਿਆਂ ਨੂੰ ਵੀ ਗਲ ਦੇ ਨਾਲ ਲਾਉਂਦਾ ਹੈ। ਦੁਨੀਆ ਦੇ ਲੋਕ ਜੇ ਕੋਈ ਭਟਕ ਜਾਂਦਾ ਹੈ, ਭੁੱਲ ਜਾਂਦਾ, ਉਹਨੂੰ ਪਿੱਛੇ ਸੁੱਟ ਦਿੰਦੇ ਨੇ, ਪਰ ਸੱਚ ਜਾਣਿਓ, ਗੁਰੂ ਐਸਾ ਗੁਰੂ ਹੈ ਜਿਹੜਾ ਭੁੱਲਿਆਂ ਨੂੰ ਗਲ ਦੇ ਨਾਲ ਲਾਉਂਦਾ ਹੈ। ਗੁਰੂ ਕੇ ਪਿਆਰਿਓ ਸਿੱਖੋ, ਜਿਹੜਾ ਆਪਣੀ ਮਾਂ ਦੀ ਕਦਰ ਨਹੀਂ ਕਰਦਾ, ਬਾਪ ਦੀ ਕਦਰ ਨਹੀਂ ਕਰਦਾ, ਗੁਰੂ ਦੀ ਕਦਰ ਨਹੀਂ ਕਰਦਾ।
ਸ਼ਾਇਦ ਮੈਂ ਦੁਨੀਆ ਦੇ ਉੱਤੇ ਜੀ ਰਿਹਾ। ਸਤਿਗੁਰ ਜੀ ਕਹਿੰਦੇ ਨੇ, ਪਿਆਰਿਆ, ਜ਼ਿੰਦਗੀ ਦੇ ਅੰਦਰ ਜੇ ਸੁੱਖ ਲੈਣਾ ਹੈ, ਕਹਿੰਦੇ ਸੁੱਖ ਲੈਣ ਵਾਸਤੇ ਤੈਨੂੰ ਕੁਝ ਕੰਮ ਕਰਨੇ ਪੈਣਗੇ।
ਅੱਛਾ ਜੀ, ਇਹ ਸੀ ਜੀ Bibi Kuldeep Kaur ਦੀ katha, ਜਿਹਦੇ ਵਿੱਚ ਅਸੀਂ ਇੱਕ ਬਿਆਨ ਸੁਣਿਆ ਕਿ ਮਾਂ ਜਿਹੜੀ ਸੀ
ਮਾਂ ਨੇ ਜਿਹੜੀ ਕੁਰਬਾਨੀ ਉਹ ਕਿਵੇਂ ਦਿੱਤੀ ਆਪਣੇ ਬੱਚੇ ਦੇ ਵਾਸਤੇ।
ਬੱਚੇ ਵਾਸਤੇ, ਤੇ ਬੱਚਾ ਉਹ ਸੀ ਕਿ ਜਿਹੜਾ ਬਾਅਦ ਚ ਉਹਨੂੰ ਆਪਣੀ ਮਾਂ ਬਦਸੂਰਤ ਨਜ਼ਰ ਆਉਣ ਲੱਗ ਪਈ।
ਮਾਂ ਅਗਰ ਉਹਦੀ ਪਿੱਛੇ ਜਾਂਦੀ ਸੀ ਜਾਂ ਕਿਸੇ ਜਗ੍ਹਾ ਤੇ ਜਾਂਦੀ ਸੀ ਤੇ ਉਹ ਆਸੇ-ਪਾਸੇ ਦੇ ਲੋਕ ਜਦੋਂ ਕਹਿੰਦੇ ਸੀ ਤੇ ਬੱਚਾ ਉਸ ਚੀਜ਼ ਨੂੰ ਸ਼ਰਮਿੰਦਗੀ ਮਹਿਸੂਸ ਕਰਦਾ ਸੀ।
ਬਦਸੂਰਤ ਲੱਗਣ ਸ਼ਰਮਿੰਦਗੀ ਮਹਿਸੂਸ ਕਰਦਾ ਸੀ।
ਉਹ ਇਹ ਚੀਜ਼ ਕਹਿੰਦਾ ਸੀਗਾ ਕਿ ਮੇਰੀ ਮਾਂ ਜਿੱਥੇ ਮੈਂ ਹੋਵਾਂ ਉੱਥੇ ਮੇਰੀ ਮਾਂ ਨਾ ਆਵੇ, ਕਿਉਂਕਿ ਲੋਕੀ ਮੈਨੂੰ ਗੱਲਾਂ ਕਰਦੇ
ਮੇਰੀ ਮਾਂ ਨਾ ਹੋਵੇ। ਗੱਲਾਂ ਕਰ
ਗੱਲਾਂ।
ਨੇ।
ਅੱਛਾ, ਇੱਕ ਚੀਜ਼ ਹੈ, ਤੁਸੀਂ ਦੇਖ ਲਓ ਕਿ ਅਸੀਂ ਦੁਆ ਕਰਦੇ ਹਾਂ ਕਿ ਰੱਬ ਤਾਲਾ ਸਭ ਦੇ ਬੱਚਿਆਂ ਨੂੰ ਸਿਹਤ ਤੰਦਰੁਸਤੀ ਦੇ, ਲੇਕਿਨ ਕਈ ਦਫਾ ਅਸੀਂ ਐਸਾ ਦੇਖਿਆ ਹੈ ਕਿ ਬੱਚੇ ਹੈਂਡੀਕੈਪ ਹੁੰਦੇ ਨੇ, ਮਾਜ਼ੂਰ ਹੁੰਦੇ ਨੇ, ਮਤਲਬ ਕਿ ਐਸੇ ਐਸੇ ਬੱਚੇ ਵੀ ਅਸੀਂ ਦੇਖੇ ਨੇ ਕਿ ਜਿਹੜਾ ਵੇਖ ਕੇ ਅਗਲੇ ਬੰਦੇ ਨੂੰ ਹੋ ਜਾਂਦਾ ਕਿ ਬੱਚੇ ਨੂੰ ਇਸ ਹੱਦ ਤੱਕ ਸਾਂਭਿਆ ਜਾਂਦਾ, ਤੇ ਲੇਕਿਨ ਮਾਂ ਮਾਂ ਉਹਨੂੰ ਆਪਣੇ ਤਲੀਆਂ ਦੇ ਉੱਤੇ ਰੱਖ ਕੇ ਪਾਲਦੀ ਆ, ਭਾਵੇਂ ਬੱਚਾ ਜਿੰਦਾ
ਸਿਹਤ ਤੰਦਰੁਸਤੀ ਦੇ। ਹਾਂਜੀ। ਹਾਂਜੀ, ਹੋ ਜਾਂਦਾ ਹੈ ਕਿ ਐਸਾ ਤੱਕ ਮਾਂ ਜਿਹੜੀ ਮਾਂ ਕਦੀ ਤੰਗ ਨਹੀਂ ਆਉਂਦੀ ਤਲੀਆਂ ਦੇ ਉੱਤੇ ਰੱਖ ਜਿਹੜੇ ਬੱਚੇ
ਜਾਂਦਾ
ਮਰਜ਼ੀ ਹੋਏ,
ਹਾਂ ਜੰਜ ਦਾ
ਮਰਜ਼ੀ ਹੋਵੇ,
ਲੂਲਾ ਲੰਗੜਾ ਕਾਣਾ ਬੋਲਾ, ਜਿੰਜ ਦਾ
ਮਰਜ਼ੀ ਹੋਵੇ, ਦਾ ਵੀ
ਮਰਜ਼ੀ
ਮਰਜ਼ੀ ਹੋਏ,
ਹੋਵੇ, ਮਾਂ
ਮਾਂ ਵਾਸਤੇ
ਮਾਂ ਆਪਣੇ ਇਹਨਾਂ ਤਲੀਆਂ ਦੇ ਉੱਤੇ ਰੱਖ ਕੇ ਉਹਨੂੰ ਪਾਲਦੀ ਹੈ।
ਤਲੀਆਂ ਤੇ ਰੱਖ।
ਉਹ ਮਤਲਬ ਕਿ ਇੱਥੋਂ ਤੀਕਰ ਕਿ ਬੱਚੇ ਜਵਾਨ ਵੀ ਦੇਖੇ ਨੇ ਕਿ ਮਾਵਾਂ ਜਿਹੜੀਆਂ ਨੇ ਜਵਾਨ ਪੁੱਤਰਾਂ ਦਾ ਪਿਸ਼ਾਬ ਤੇ ਉਹਨਾਂ ਦੀ ਪੋਟੀ ਹਰ ਚੀਜ਼ ਸਾਫ਼ ਕਰਦੀਆਂ ਨੇ।
ਜਵਾਨ, ਹਾਂਜੀ, ਮਾਵਾਂ ਜਿਹੜੀਆਂ ਖੁਦ ਉਹਨਾਂ ਨੂੰ ਨਹਿਲਾਉਂਦੀਆਂ, ਪਿਸ਼ਾਬ ਪੋਟੀ ਸਭ ਕੁਝ ਕਰਦੀਆਂ, ਹਰ ਚੀਜ਼ ਕਰਦੀਆਂ ਵਾ।
ਤੇ ਇਹੀ ਬੱਚੇ ਹੁੰਦੇ ਨੇ ਕਿ ਜਿਹੜੇ ਮਤਲਬ ਕਿ ਮਾਂ ਬਾਪ ਨੂੰ ਨਹੀਂ ਬਰਦਾਸ਼ਤ ਕਰਦੇ।
ਨਹੀਂ ਬਰਦਾਸ਼ਤ ਕਰਦੇ।
ਹੁਣ
ਜਿਵੇਂ ਇੱਕ ਮਾਂ ਹੈ ਨਾ, ਉਹ ਦਸ ਧੀਆਂ ਪੁੱਤ ਤੇ ਪਾਲ ਲੈਂਦੀ ਹੈ, ਲੇਕਿਨ ਦਸ ਧੀ ਪੁੱਤ ਜਿਹੜੇ ਨੇ ਇੱਕ ਮਾਂ ਬਾਪ ਨਹੀਂ ਪਾਲ ਸਕਦੇ,
ਧੀ ਪੁੱਤ ਮਿਲ ਕੇ ਮਾਂ ਬਾਪ
ਨਹੀਂ ਪਾਲ ਸਕਦੇ।
ਨਹੀਂ ਪਾਲ।
ਇਹ ਇਸ ਜ਼ਮਾਨੇ ਦੀ ਸੱਚਾਈ ਵੀ ਹੈ ਤੇ ਜਿਹੜੀ ਸਭ ਨੂੰ ਰਿਐਲਿਟੀ ਹੈ, ਜਿਹੜੀ ਸਭ ਨੂੰ ਪਤਾ।
ਸੱਚਾਈ ਹੈ। ਸਭ ਨੂੰ
ਬਾਕੀ ਵੇਖਿਆ ਜਾਏ ਤੇ ਕਿਵੇਂ ਉਹਦੀ ਮਾਂ ਐਂਡ ਤੱਕ ਤਰਸਦੀ ਰਹੀ,
ਤਰਸਦੀ ਰਹੀ।
ਤਰਸਦੀ ਰਹੀ।
ਤਰਸਦੀ ਰਹੀ ਕਿ ਮੇਰਾ ਪੋਤਾ ਆਵੇ।
ਲੇਕਿਨ ਇੱਥੋਂ ਜਿਹੜਾ ਜ਼ਿਆਦਾ ਕਿਰਦਾਰ ਹੈ ਨਾ, ਉਹ ਜ਼ਿਆਦਾਤਰ ਸਾਡਾ ਮੁਆਸ਼ਰਾ ਅਦਾ ਕਰਦਾ ਹੈ। ਅਗਰ ਆਸ-ਪਾਸ ਦੇ ਲੋਕ ਉਹਨੂੰ ਅਹਿਸਾਸ ਨਾ ਦਿਲਾਉਂਦੇ,
ਨਾ ਦਿਲਾਂ
ਹਾਂ,
ਉਹਦੇ ਦਿਲ 'ਚ ਗੱਲ ਨਾ ਬਿਠਾਉਂਦੇ ਕਿ ਤੇਰੀ ਮਾਂ ਦੂਜੀਆਂ ਮਾਵਾਂ ਤੋਂ ਜਿਹੜੀ ਉਹ ਕਮਤਰ ਹੈ ਜਾਂ ਨੀਚੀ ਹੈ ਜਾਂ ਉਹ
ਕੰਮ
ਬਦਸੂਰਤ ਹੈ,
ਬਦਸੂਰਤ
ਬਦਸੂਰਤ ਹੈ, ਤੇ ਉਸ ਬੱਚੇ ਦੇ ਦਿਲ 'ਚ ਕਦੀ ਵੀ ਇਹ ਚੀਜ਼ ਨਹੀਂ ਸੀ ਆਣੀ।
ਨਹੀਂ,
ਨਹੀਂ ਸੀ ਆਣੀ। ਉਹੀ ਤੇ ਚੀਜ਼ ਹੈ ਕਿ ਉਹਨੂੰ ਆਲ ਦੁਆਲ ਵਾਲਿਆਂ ਨੇ ਹੀ ਕਿਹਾ ਕਿ ਤੇ-
ਹਾਂਜੀ। ਆਲ ਜਿਵੇਂ ਕਹਿੰਦੇ ਨਾ, ਦੁਨੀਆ ਨਹੀਂ ਜੀਣ ਦਿੰਦੀ, ਔਰ ਉਹਨਾਂ ਦੋਨਾਂ 'ਚ ਇਹ ਨਫ਼ਰਤ, ਇਹ ਬੁਗਜ਼ ਜਿਹੜਾ ਪੈਦਾ ਕੀਤਾ, ਉਹ ਦੁਨੀਆ ਨੇ
ਹਾਂ,
ਦੁਨੀਆ ਨੇ
ਦੁਨੀਆ ਨੇ
ਪੈਦਾ ਕੀਤਾ,
ਕੀਤਾ,
ਕੀਤਾ, ਵਾਕਈ ਦੁਨੀਆ ਨੇ ਕੀਤਾ।
ਦੇਖਣ ਵਾਲਿਆਂ ਨੇ ਕੀਤਾ। ਅਗਰ ਤੁਸੀਂ ਮੈਂ ਉਹਨੂੰ ਵੇਖ ਕੇ ਗੱਲ ਨਾ ਕਰਦੇ ਤੇ ਉਹ ਕਦੀ ਵੀ ਮਾਂ ਪੁੱਤ ਜਿਹੜੇ ਨਾ ਆਪਣੇ ਬਦਜ਼ਨ ਨਾ ਹੁੰਦੇ ਔਰ ਨਾ ਵਿਛੜਦੇ, ਔਰ ਉਹ ਮਾਂ ਇੱਕ ਪੁੱਤ ਦੇ ਪਿਆਰ ਵਾਸਤੇ ਇੰਨਾ ਨਾ ਤਰਸਦੀ ਕਿ ਉਹ ਤੜਪ ਤੜਪ ਕੇ ਇੱਕ ਪੁੱਤ ਦੀ ਯਾਦ 'ਚ, ਇੱਕ ਪੁੱਤ ਦੀਆਂ ਰਾਵਾਂ ਵੇਖਦੀ ਜਿਹੜੀ ਇਸ ਦੁਨੀਆ ਤੋਂ ਚਲੀ ਗਈ,
ਆਪਣੀ ਮਾਂ ਤੋਂ ਬਦਜ਼ਨ ਹਾਂ, ਇਹਨਾਂ ਨਾ ਤਰਸਦੀ ਵਾਕਈ। ਚਲੇ ਗਏ।
ਚਲਾ ਜਾਂਦਾ
ਤੇ ਉਹ ਐਵੇਂ ਨਾ ਜਾਂਦੀ। ਸ਼ਾਇਦ ਕਿ ਉਹ ਪੁੱਤ ਆਪਣੇ ਹੱਥਾਂ ਨਾਲ ਉਹਦੀ ਸੇਵਾ ਕਰਦਾ, ਉਹਨੂੰ ਸੰਭਾਲਦਾ, ਸਭ ਕੁਝ ਕਰਦਾ, ਲੇਕਿਨ ਦੁਨੀਆ ਨੇ ਨਹੀਂ ਕਰਨ ਦਿੱਤਾ,
ਨਹੀਂ,
ਬਿਲਕੁਲ।
ਅਸੀਂ ਨਹੀਂ ਕਰਨ ਦਿੱਤਾ। ਸਾਨੂੰ ਚਾਹੀਦਾ ਹੈ ਕਿ ਜਦੋਂ ਅਸੀਂ ਕੁਛ ਵੀ ਐਵੇਂ ਦਾ ਦੇਖੀਏ, ਬਜਾਏ ਇਹਦੇ ਕਿ ਅਸੀਂ ਪਰਲੇ ਵੱਲ ਉਂਗਲੀ ਕਰੀਏ ਤੇ ਜਿਹੜੀਆਂ ਤਿੰਨ ਮੁੜੀਆਂ ਹੁੰਦੀਆਂ ਸਾਡੇ ਵੱਲ ਹੀ ਆਉਂਦੀਆਂ,
ਸਾਡੇ ਵੱਲ
ਹਾਂ, ਬਿਲਕੁਲ।
ਅਸੀਂ ਨਾ ਕਰੀਏ ਤੇ ਕਿਸੇ ਦਾ ਦਿਲ ਨਾ ਦੁਖੇ।
ਨਾ ਦੁਖੇ। ਇਹੀ ਚੀਜ਼ ਹੈ, ਅਗਰ ਅਸੀਂ ਇਹ ਚੀਜ਼ਾਂ ਸੋਚਣਾ ਸ਼ੁਰੂ ਹੋ ਜਾਈਏ ਤਾਂ ਮਾਸ਼ਰੇ ਤੋਂ ਬੁਰਾਈ ਖਤਮ ਹੋ ਜਾਏ।
ਹਾਂਜੀ, ਬੁਰਾਈ ਖਤਮ ਹੋ
ਬੁਰਾਈ ਖਤਮ ਹੋ
ਲੇਕਿਨ ਇਹ ਕਿਵੇਂ ਹੋ ਸਕਦਾ?
ਹਾਂਜੀ।
ਉਹੀ ਤਾਂ ਦੱਸਿਆ, ਕਿਵੇਂ ਹੋ ਸਕਦਾ ਕਿ ਅਸੀਂ ਇਹ ਵਾ ਕਿ ਅਸੀਂ ਫਲਾਣੇ ਨੂੰ ਵੇਖ ਕੇ ਤੇ ਫੌਰਨ ਅਸੀਂ ਤਿੰਨਾਂ ਬੰਦਿਆਂ 'ਚ ਖਲੋ ਕੇ ਗੱਲ ਕਰ ਦਾਂਗੇ, ਜਗ੍ਹਾ ਜਗ੍ਹਾ ਬਹਿ ਕੇ ਅਸੀਂ ਗੱਲ ਕਰਾਂਗੇ।
ਫੌਰਨ ਅਸੀਂ ਉਹਦੇ ਤੇ ਗੱਲ ਕਰ ਦਿੰਦੇ, ਗੱਲ ਕਰ ਦੇਣੀ, ਗੱਲ ਕਰ ਦੇਣੀ। ਅਸੀਂ ਇਹ ਨਹੀਂ ਵੇਖੀਦਾ ਕਿ ਉਹਦੇ ਵਿੱਚ ਵਜ੍ਹਾ ਕੀ ਸੀ, ਉਹਦੇ ਪਿੱਛੇ ਰੀਜ਼ਨ ਕੀ ਸੀ। ਹੁਣ ਜਿਵੇਂ ਕਿ ਉਸ ਬੱਚੇ ਨੇ ਨਹੀਂ ਵੇਖਿਆ ਨਾ ਕਿ ਮੇਰੀ ਮਾਂ ਐਵੇਂ ਆ ਤੇ ਉਹ ਕਿਉਂ ਆ,
ਹਾਂ ਹਾਂ
ਕਿਉਂ?
ਹਾਂ ਉਹ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕੀਤੀ ਕਿ ਮਾਂ ਤੂੰ ਐਵੇਂ ਕਿਉਂ ਹੈ, ਕੀ ਹੋਇਆ?
ਉਹਨੇ ਇਹ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਹਾਂ, ਕਿਉਂ ਆ, ਕੀ ਹੋਇਆ ਸੀ?
ਜੇ ਤੇ ਉਹ ਮਾਂ ਕੋ ਪੁੱਛਦਾ ਤੇ ਫਿਰ ਮਾਂ
ਹਾਂ,
ਫਿਰ
ਦੱਸਦੀ ਕਿ ਪੁੱਤਰ, ਤੂੰ ਅੱਜ ਬਚਪਨ 'ਚ ਤੈਨੂੰ ਚੋਟ ਲੱਗੀ ਤੇ ਤੇਰੀ ਅੱਖ ਜਿਹੜੀ ਆ ਉਹ ਚਲੀ ਗਈ ਤੇ ਮੈਂ ਤੈਨੂੰ ਨਹੀਂ ਬਦਸੂਰਤ ਹੋਣ ਦਿੰਦਾ, ਮੈਂ ਆਪਣੀ ਅੱਖ ਜਿਹੜੀ ਆ ਤੈਨੂੰ ਦੇ ਛੱਡੀ, ਤੈਨੂੰ ਦੇ ਛੱਡੀ।
ਦੱਸਦੀ। ਹਾਂਜੀ, ਕਿ ਹਾਂ ਦਿੱਤਾ ਤੇ ਮੈਂ ਖੁਦ ਤੈਨੂੰ ਦੇ ਦਿੱਤੀ।
ਮਾਂ ਨੇ ਆਪਣੀ ਖੂਬਸੂਰਤੀ ਨਹੀਂ ਵੇਖੀ, ਮਾਂ ਨੇ ਆਪਣੇ ਬੱਚੇ ਨੂੰ ਵੇਖਿਆ।
ਮਾਂ ਨੇ ਬੱਚੇ ਨੂੰ ਵੇਖਿਆ, ਬੱਚੇ ਦੀ ਖੂਬਸੂਰਤੀ ਵੇਖੀ ਕਿ ਉਹ ਕਦਮ ਬਾ ਕਦਮ ਜਿਹੜਾ ਨਾ ਦੁਨੀਆ 'ਚ, ਮਾਸ਼ਰੇ 'ਚ ਜੀ ਸਕੇ, ਜਿਵੇਂ ਲੋਕ ਗੱਲ ਨਾ ਕਰੇ।
ਮਾਂ ਮਾਂ ਨੇ ਆਪਣੇ ਬੱਚੇ ਨੂੰ ਵੇਖਿਆ। ਹਾਂ, ਉਹਨੂੰ ਕੋਈ ਗੱਲ ਨਾ ਕਰੇ।
ਮਾਂ ਨੇ ਸਾਰੀਆਂ ਆਪਣੇ ਦਿਲ ਤੇ ਬਰਦਾਸ਼ਤ ਕੀਤੀਆਂ ਕਿ ਆਪਣੇ ਬੱਚੇ ਤੇ ਆਂਚ ਨਹੀਂ ਆਉਣ ਦਿੱਤੀ। ਤੇ ਸਾਨੂੰ ਚਾਹੀਦਾ ਕਿ ਅਸੀਂ ਜਿੱਥੇ ਤੱਕ ਹੋ ਸਕੀਏ, ਅਸੀਂ ਮਾਸ਼ਰਾ ਨਹੀਂ ਬਦਲ ਸਕਦੇ, ਲੇਕਿਨ ਅਸੀਂ ਆਪਣੇ ਆਪ ਨੂੰ
ਆਪਣੇ ਆਪ
ਆਪਣੇ ਆਪ ਨੂੰ ਤੇ ਬਦਲ
ਬਦਲ ਸਕਦੇ ਹਾਂ।
ਨੂੰ ਜ਼ਰੂਰ ਬਦਲ ਸਕਦੇ ਹਾਂ।
ਸਕਦੇ।
ਅਸੀਂ ਆਪਣੇ ਆਪ ਨੂੰ ਜ਼ਰੂਰ ਬਦਲ ਸਕਦੇ ਹਾਂ ਕਿ ਅਸੀਂ ਕਿਸੇ ਵੱਲ ਜਦੋਂ ਜਦੋਂ ਇੱਕ ਮਾਂ ਇੱਕ ਬੇ ਇੱਕ ਮਾਂ ਨਹੀਂ ਕਰੇਗੀ ਨਾ ਕਿਸੇ ਦੀ, ਤੇ ਫਿਰ ਉਹਦੀ ਬੇਟੀ ਵੀ ਕਿਸੇ ਦੀ
ਬੇਟੀ
ਨਹੀਂ ਕਰੇਗੀ।
ਨਹੀਂ ਕਰੇਗੀ। ਉਹਨੂੰ ਦੇਖਿਆ ਉਹ ਤੋਂ ਛੋਟੀ ਹੋਏਗੀ, ਉਹਦਾ ਕੋਈ ਭਰਾ ਹੋਏਗਾ, ਉਹ ਵੀ ਨਹੀਂ ਕਰੇਗਾ ਕਿ ਨਹੀਂ, ਸਾਡੀ ਮਾਂ ਨਹੀਂ ਕਰਦੀ।
ਬਿਲਕੁਲ। ਬਾਕੀ ਤੁਹਾਨੂੰ ਕਿੱਦਾਂ ਦੀ ਲੱਗੀ ਕਵਿਤਾ, ਸਾਨੂੰ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਵੀ ਕਰੋ,
ਨੂੰ ਲਾਈਕ ਵੀ ਕਰੋ, ਸ਼ੇਅਰ ਵੀ
ਕਰੋ, ਸ਼ੇਅਰ ਵੀ ਕਰੋ ਤੇ
ਸ਼ੇਅਰ ਵੀ ਕਰੋ ਤੇ ਚੈਨਲ।
ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ।
ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਮਿਲਦੇ ਹਾਂ ਜੀ ਨਵੀਂ ਵੀਡੀਓ 'ਚ।
ਮਿਲਦੇ ਹਾਂ ਜੀ ਨਵੀਂ ਵੀਡੀਓ 'ਚ।
ਰੱਬ ਰਾਖਾ।
ਰੱਬ ਰਾਖਾ।